みたいなことです。いいねいいね

ਅੱਜ ਕੈਂਪ ਲਾਇਆ ਹਾਂ ਜੀ ਕਿਸੇ ਕੈਂਪਰੀ ਦੇ ਦੌਰਾਨ ਜਦੋਂ ਅਭਿਗਿਆਨੋ ਕੀ ਕੀਤਾ ਸਰੇ ਹੋ ਉਹਨਾਂ ਦੀ ਸਿਹਤ ਬਾਰੇ ਜਾਣਤੀ ਤੇ ਫ੍ਰੀਕਟ ਕਰਨ ਤੋਂ ਉਸ ਤੋਂ ਬਾਅਦ ਮੈਂ ਕਰਦਾ ਤੋਂ ਕੀ ਵਾਜਦਾ ਉਹਦੇ ਬਰਕਰਾਰ ਕੀ ਤਸਵੀਰ ਤਿਆਰ ਕੀਤੀ ਹੈ ਨਹੀਂ ਸਰ ਇਹਦੀ ਵਿੱਚ ਕੀ ਹੈਗਾ ਨਾ ਆਪਣੇ ਪਿਊਪਲ ਹੈਰਮੇ ਦੇ ਵਿੱਚ ਅਸੀਂ ਦੱਸਦੇ ਹੈਗਾ ਪੇਸ਼ੈਂਟ ਨੂੰ ਕਾਫੀ ਪ੍ਰੋਬਲਮ ਲਾਈਕ ਨੀ ਵੀ ਦਿੱਕਤ ਹੋ ਗਈ ਸ਼ੋਲਡਰ ਦੀ ਦਿੱਕਤ ਹੋ ਗਈ ਕੋਹਿਆਂ ਦੀ ਤੇ ਕਾਫੀ ਪੈਰਲਿਸਿਸ ਦੇ ਕੇਸ ਵੀ ਆਮਨੇ ਨੇ ਮਿਲਦੇ ਵੀ ਪਹਿਲਾਂ ਤੋਂ ਹੀ ਆ ਪਰ ਸਰਵਾਜੀ ਇੱਥੇ ਅਸੀਂ ਜਿਹੜਾ ਫ੍ਰੀ ਕੈਂਪ ਲੱਗਿਆ ਹੋਇਆ ਹੈ ਇਹ ਅਵੇਅਰਨੈਸ ਲਈ ਲੱਗਿਆ ਹੋਇਆ ਅੱਜ ਵਰਕ ఫిਜ਼ੀਓਥੈਰੇਪੀ ਡੇ ਹੈ ਤਾਂ ఫిਜ਼ੀਓਥੈਰੇਪੀ ਦੀ ਅਵੇਅਰਨੈਸ ਲਈ ਜਿਵੇਂ ਆਪਣੇ ਏਰੀਆ ਦੇ ਵਿੱਚ ਲੋਕਾਂ ਨੂੰ ఫిਜ਼ੀਓਥੈਰੇਪੀ ਬਾਰੇ ਬਹੁਤ ਹੀ ਘੱਟ ਨੋਲੇਜ ਹੈਗੀ ਉਹ ਉਸ ਚੀਜ਼ ਬਾਰੇ ਅਸੀਂ ਦੱਸ ਰਹੇ ਹਾਂ ਕਿ ਇਹ ఫిਜ਼ੀਓਥੈਰੇਪੀ ਨਾਲੋਂ ਕਿੱਦਾਂ-ਕਿੱਦਾਂ ਅੱਗੇ ਮਤਲਬ ਕਿ ਆਪਣੀ ਕਿੱਦਾਂ ਆਪਣੇ ਪ੍ਰੋਗਰੈਸ ਕਰੀਏ ఫిਜ਼ੀਓਥੈਰੇਪੀ ਨਾਲੋਂ ਕਿੰਨੇ-ਕਿੰਨੇ ਬੈਨਫਿਟਸ ਮਿਲਦੇ ਕੀ ਯੂ ਥੈਰੇਪੀ ਦੇ ਬਾਰੇ ਗੱਲ ਕਰਦੇ ਹੋ ਤੇ ਸੀ ਥੈਰੇਪੀ ਦੇ ਵਿੱਚ ਕੀ ਤੁਹਾਡੇ ਕੋਈ ਇਹੋ ਜਿਹਾ ਹੈ ਜਿਹਦੇ ਵਿੱਚ ਉਹਨਾਂ ਨੂੰ ਉਨੀ ਡਾਈਟ ਬਾਰੇ ਦੱਸਿਆ ਜਾਂਦਾ ਹੋਵੇ ਸਰ ਹਾਂਜੀ ਡਾਈਟ ਬਾਰੇ ਵੀ ਦੱਸਿਆ ਜਾਂਦਾ ਹੈ ਕਿ ਲਾਈਕ ਜਿਵੇਂ ਕੋਈ ਵੀ ਆਪਣਾ ਅਬੋਮినਲ ਪੇਨ ਦੇ ਰਿਲੇਟਿਡ ਅਸੀਂ ਦੱਸਦੇ ਹਾਂ ਕਿ ਡਾਈਟ ਵੀ ਇਟਲੀਕ ਅਬੋਮినਲ ਪੇਨ ਹੋ ਗਿਆ ਸਮਥਿੰਗ ਬੈਕ ਪੇਨ ਵੀ ਹੋ ਗਿਆ ਸ਼ੋਲਡਰ ਪੇਨ ਦੇ ਰਿਲੇਟਿਡ ਮੈਡੀਸਿਨਸ ਦਾ ਫਿਜ਼ੀਓਥੈਰੇਪੀ ਦੇ ਵਿੱਚ ਬਹੁਤ ਹੀ ਕਾਟ ਰੋਲ ਹੈਗਾ ਤਾਂ ਇਸ ਲਈ ਕਿਸੀ ਫਿਜ਼ੀਓਥੈਰੇਪੀ ਨੂੰ ਮੋਸਟਲੀ ਐਕਸਰਸਾਈਜ਼ਸ ਹੋਗੀਆਂ ਪਲਸ ਸਟ੍ਰੈਚਿੰਗ ਐਂਡ ਸਪਰੈਡਿੰਗ ਐਕਸਰਸਾਈਜ਼ ਵੀ ਉਹਨਾਂ ਖਾਣੇ ਦੇ ਵਿੱਚ ਅੱਜ ਕੱਲ੍ਹ ਲੋਕ ਬੱਚੇ ਜਿਹੜੇ ਆ ਜਾਂ ਬਜ਼ੁਰਗ ਨੇ ਕੋਈ ਵੀ ਅੱਜ ਕੱਲ੍ਹ ਫਾਸਟ ਫੂਡ ਬਹੁਤ ਖਾ ਰਹੇ ਨੇ ਕਿ ਉਹਨਾਂ ਨੂੰ ਫਾਸਟ ਫੂਡ ਬਾਰੇ ਵੀ ਦੱਸਿਆ ਜਾ ਰਿਹਾ ਵੀ ਜੇ ਕੋਈ ਫਾਸਟ ਫੂਡ ਦਾ ਇਸਤੇਮਾਲ ਕਰਦਾ ਤਾਂ ਕੀ ਲਾਓਸ ਨੇ ਜਾਂ ਕੀ ਨਹੀਂ ਕਰਦਾਂ ਕੀ ਬੈਰੀ ਜਦੋਂ ਵੀ ਕੋਈ ਪੇਸ਼ੈਂਟ ਆਉਂਦੇ ਸਮ ਟਾਈਮ ਮੀ ਪੇਨ ਹੁੰਦਾ ਪੇਸ਼ੈਂਟ ਦੇ ਉਨਾਂ ਦੇ ਬਲਕਿ ਮਤਲਬ ਪੇਸ਼ੈਂਟ ਨੂੰ ਬਲਕਿ ਹੁੰਦਾ ਉਹਨਾਂ ਦੇ ਇਸ ਚੀਜ਼ ਤੇ ਕਿ ਅਸੀਂ ਦੱਸਦੇ ਹਾਂ ਕਿ ਉਸ ਫਾਸਟੂਨ ਨੂੰ ਥੋੜਾ ਸਟੌਪ ਕਰਕੇ ਥੋੜਾ ਨੈਚੁਰਲ ਪੈਥੀ ਕਰਨੀ ਦੀ ਤਿਆਰ ਹਾਂ ਲੋ ਅਪਦੇਸ਼ ਦੀ ਨੈਚੁਰਲ ਪੈਥੀ ਦਾ ਵੀ ਥੋੜਾ ਜਿਹਾ ਆਪਾਂ ਕਰਦੇ ਹੈਗੇ ਤੇ ਉਦਾਂ ਵੀ ਦੱਸਿਆ ਜਾਂਦਾ ਪੇਸ਼ੇ ਨੂੰ ਫਾਸਟੂਨ ਨੂੰ ਛੱਡ ਕੇ ਆਪਾਂ ਕਿਦਾਂ ਡਾਈਟ ਲੈਣੀ ਹੈ ਕਿਵੇਂ ਉਹਨਾਂ ਨੇ ਲਾਈਫ ਸਟਾਈਲ ਨੂੰ ਚੇਂਜ ਕਰਨਾ ਹੈਗਾ ਤੋਂ ਉਸ ਵਰੀ ਕੇ ਬਦਲਦੇ ਹੈਗੇ ਅੱਜ ਤੁਸੀਂ ਸੀਜੀਐ ਥ੍ਰੈਡਰ ਕੈਂਪ ਕਰਾਇਆ ਤਾਂ ਕਿ ਆਮ ਆਬਾ ਨੂੰ ਯਕੀਨ ਐਸੀ ਦੇਣਾ ਜਾਵੇ ਮੈਂ ਇਹੀ ਮੈਸੇਜ ਦੇਣਾ ਜਾਊਂਗਾ जो है कि मेडिसिन छा अपनी लाइफ स्टाइल चेंज करिए प्लस अपना थोड़ा बहुत अपने योगा प्लस एक्सरसाइज करी ज्यादा ध्यान रखिए ਕੀ ਕੀ ਤੁਹਾਨੂੰ ਬੇਨਿਫਿਟ ਮਿਲਿਆ ਜੀ ਨਾਲ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਵੀ ਫਿਜ਼ੀਓਥੈਰੇਪੀ ਕਰਨ ਦੇ ਨਤੀਜੇ ਜੀ ਜੀ ਮੈਡੀਸਨ ਲਾਉਂਦੇ ਆਪਾਂ ਕੋਈ ਮੈਡੀਸਨ ਨਹੀਂ ਤੇ ਮੈਡੀਸਨ ਵੀ ਕਰੀ ਉਹਨਾਂ ਬਾਰੇ ਕਿ ਦੂਜੇ ਤੋਂ ਬਾਅਦ ਤੋਂ ਆਪਾਂ ਪ੍ਰੋਬਲਮਸ ਹੁੰਦੀਆਂ ਨਹੀਂ ਬਟ ਵੀ ਨਹੀਂ ਜਾਣੀ ਕਿ ਅਸਰ ਆਪਾਂ ਨੂੰ ਬਹੁਤ ਟਾਈਮ ਲਈ ਆਪਾਂ ਨੂੰ ਸਹੀ ਲੱਗਦੀ ਹੈ ਆਪਣੇ ਬੋਡੀ ਨੂੰ ਤੇ ਐਕਸਰਸਾਈਜ਼ ਕਰਕੇ ਜੀ ਫਿਜ਼ੀਓਥੈਰੇਪੀ ਕਰਕੇ ਸਰੀਰ ਕਿਵੇਂ ਮਹਿਸੂਸ ਸਰੀਰ ਨੂੰ ਕਿਸ ਤਰ੍ਹਾਂ ਮਹਿਸੂਸ ਕਰੂੰਗਾ ਉਹ ਵੀ ਸਰ ਅੰਦਰੋਂ ਵੀ ਖੁਦfeel ਹੁੰਦਾ ਹੈ ਨਾ ਬਾਹਰ ਤੋਂ ਤੁਸੀਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਮੈਸੇਜ ਦਿਓਗੇ ਵੀ ਕੀ ਕਰਨਾ ਚਾਹੀਦਾ ਸਰ ਆਪਣੀ ਮੈਕਸਮ ਫੋਗੈਰਾ ਤੋਂ ਥੋੜੀ ਆਪਾਂ ਨੂੰ ਸੁਝਵੀਂ ਲਈਏ ਤੇ ਕਿਸੇ ਸਰਪੀ ਵਗੈਰਾ ਦੇ ਆਪਾਂ ਨੂੰ ਐਕਸਟਰਨਲ ਦੁਆਰਾ ਜਾਵਾ ਤੇ ਅਜੀਤ ਕੋਲ ਜੀ ਅਜੀਤ ਫਿਜ਼ਿਓਥੈਰੇਪੀ ਦਾ ਕੈਂਪ ਲੱਗਿਆ ਜੈਨ ਹੌਸਪੀਟਲ ਦੇ ਵਿੱਚ ਇਸ ਤਰ੍ਹਾਂ ਇਹਨੂੰ ਤੁਹਾਨੂੰ ਕੀ ਪ੍ਰੋਬਲਮ ਸੀ ਕੀ ਮੈਨੇ ਦੱਸਿਆ ਸਰ ਮੈਨੂੰ ਬੈਕ ਦੀ ਪ੍ਰੋਬਲਮ ਸੀ ਜੀ ਦੋ ਦਿਨ ਤੇ ਹੱਥ ਫੀਲਡ ਮੈਟ ਲੈਣੀ ਹੈ ਜੀ ਮੈਨੂੰ ਬਹੁਤ ਪਰੇ ਹੈ ਤੁਹਾਨੂੰ ਕੀ ਲੱਗਿਆ ਵੀ ਮੈਂ ਜਿਹੜੀ ਇੰਗਲਿਸ਼ ਮੈਡੀਕਲ ਨਰਿਸਟ ਲੈਣ ਜਾ ਤੇ ਇਹਦੇ ਵਿੱਚ ਦੋਨਾਂ ਫਿਜ਼ਿਓਥੈਰੇਪੀਕਾਂ ਦਾ ਕੀ ਫਰਕ ਲੱਗਿਆ ਸਿਰਫ ਅਲਗਿਆ ਜੀ ਉਹਦੇ ਨਾਲ ਕੈਂਪ ਲੱਗਦਾ ਵੀ ਇਹ ਤਾਂ ਨਾਲ ਸਾਥ ਹੋ ਰਿਹਾ ਬਾਚਾਡ ਕਰ ਬੱਚਾ ਨੂੰ ਬੰਦ ਕਰ ਦਿੱਤੀ ਜੋ ਲੱਗੀ ਤਾਂ 26 ਹੋ ਗਏ ਆ ਨਾ ਉਹਨਾਂ ਨੂੰ 26 ਦਾ ਹੋ ਗਏ ਆ ਜੀ ਦਾ ਦਾ ਜਾਨ ਲਾਣਾ ਉਹ ਮੈਂ ਮੈਂ ਆਪ ਉਹ ਹੈ ਅੱਜ ਅੱਜ ਦੋਨੋਂ ਆਈ ਨਹੀਂ ਆ ਰਹੀਏ ਪਰ ਬਿਲਕੁਜੀ ਕਰੇ ਨੀ ਕਿ ਉਰੇ ਲੈਣਾ ਕੋਈ ਨਹੀਂ ਹੈ ਨਸ ਕੋਣ ਬਿਨੂ ਬਈਣਾ ਜਗਰ ਪਾਉਂਦਾ ਉਹ ਨਹੀਂ ਹੈ ਉਹਦਾ ਕੋਈ ਨਹੀਂ ਆਉਂਦਾ ਮਗਰਿਆ ਉਹਦਾ ਨਹੀਂ ਹੈ ਹਾਂ ਉਹਨਾਂ ਦੇ ਕਿਹੜੇ ਲੋੜੇ ਕਰਾ ਜੂ